ਤੁਸੀਂ ਅਮਨ ਅਰੋੜਾ ਖਿਲਾਫ ਕਰਪਸ਼ਨ ਦੇ ਇਲਜ਼ਾਮ ਲਗਾ ਰਹੇ ਹੋ, ਪਰ ਉਧਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਮੈਨੂੰ ਸ਼ਿਕਾਇਤ ਦਿਓ, ਮੈਂ ਕਾਰਵਾਈ ਕਰੂੰਗਾ ਜੇ ਕੋਈ ਕਰਪਸ਼ਨ ਕਰ ਰਿਹਾ। ਤੁਸੀਂ ਅਮਨ ਅਰੋੜੇ ਦੇ ਖਿਲਾਫ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਵਾਰ ਕਾਲ ਕਰਕੇ ਤਾਂ ਵੇਖ ਲਓ ਕਿ ਸ਼ਾਇਦ ਕਾਰਵਾਈ ਹੋ ਜੇ।
ਉਹਨਾਂ ਨੂੰ ਸਭ ਪਤਾ ਹੈ ਹੁਣ ਕਿਹੜੀ ਸ਼ਿਕਾਇਤ ਕਿਹਦੇ ਖਿਲਾਫ ਕੀ ਕਰੇ, ਸਾਰਾ ਜਦੋਂ ਆਵਾ ਹੀ ਊਤ ਹੈ, ਕੌਣ ਕਿਹਦੀ ਸ਼ਿਕਾਇਤ ਕਰਦਾ ਉਹਨਾਂ ਨੂੰ ਪਤਾ ਨਹੀਂ? ਸਭ ਨੂੰ ਪਤਾ ਹੈ, ਸਾਰੇ ਐਮਐਲਏ ਨੂੰ ਪਤਾ ਹੈ, ਸਾਰੇ ਮੰਤਰੀਆਂ ਨੂੰ ਪਤਾ ਹੈ, ਸਾਰੇ ਦਿੱਲੀ ਵਾਲਿਆਂ ਨੂੰ ਪਤਾ ਹੈ। ਗੱਲ ਤਾਂ ਦਿੱਲੀਓਂ ਸ਼ੁਰੂ ਹੁੰਦੀ ਹੈ ਕਿ ਉਹ ਦਿੱਲੀ ਵਾਲੇ ਹੀ ਪੰਜਾਬ ਦੇ ਪੈਸੇ ਤੇ ਧਿਆਨ ਰੱਖੀ ਬੈਠੇ ਹੈ। ਪੈਸ ਲੈਂਡ ਪੂਲਿੰਗ ਕਰਕੇ ਅਸੀਂ ਪੈਸਾ ਕਮਾਉਣਾ ਹੈ, ਅਸੀਂ ਆਹ ਕੰਮ ਕਰਕੇ ਪੈਸਾ ਕਮਾਉਣਾ, ਅਸੀਂ ਰੰਗਲਾ ਪੰਜਾਬ ਦਾ ਇੱਕ ਫੰਡ ਇਕੱਠਾ ਕਰਕੇ ਪੈਸਾ ਕਮਾਉਣਾ ਹੈ। ਥੱਲਿਆਂ ਨੂੰ ਕੌਣ ਕੀ ਕਰੂਗਾ? ਉਹ ਤਾਂ ਕਮਾਊ ਪੁੱਤਰ ਹੈ, ਜਿਹੜਾ ਉਹਨਾਂ ਦੀ ਲਾਈਨ 'ਚ ਰਹਿੰਦਾ ਹੈ, ਉਹਨਾਂ ਨਾਲ ਹਿਸਾਬ ਕਿਤਾਬ ਕਰਦਾ, ਉਹਦੇ ਵਿੱਚ ਕਿਸੇ ਨੇ ਕੀ ਕਰ ਲੈਣਾ? ਨਾਲੇ ਉਹ ਤਾਂ ਦਿੱਲੀ ਵਾਲੇ ਵੇਖਦੇ ਆ ਵੀ ਇਹਨਾਂ ਦੀ ਆਪਸ 'ਚ ਫਰਕ ਹੈ।
ਕੀ ਦੀ ਫਰਕ ਹੈ ਅਮਨ ਅਰੋੜੇ ਤੇ ਭਗਵੰਤ ਮਾਨ ਦਾ?
ਹੈਗਾ ਹੀ ਹੈ, ਸਭ ਨਜ਼ਰ ਆਉਂਦਾ। ਦੇਖੋ ਜਦੋਂ ਤੁਸੀਂ
ਕਿਵੇਂ ਕਿਵੇਂ ਦਾ ਫਰਕ ਹੈ ਸੁਨਾਮ ਦੇ ਵਿੱਚ?
ਪੋਲਿਟਿਕਸ ਹੈ, ਪੋਲਿਟਿਕਸ ਹੈ। ਅਮਨ ਅਰੋੜੇ ਦੇ ਦਿਮਾਗ 'ਚ ਹਮੇਸ਼ਾ ਹੀ ਰਿਹਾ, ਹਮੇਸ਼ਾ ਸਭ ਨੂੰ ਹੁੰਦਾ ਵੀ ਅਸੀਂ ਉਤਲੀ ਪੌੜੀ ਤੇ ਚੜ੍ਹੀਏ।
ਸੀਐਮ ਵਾਲੀ,
ਸੀਐਮ ਵਾਲੀ ਕਹੋ ਕਿਉਂ ਨਾ ਹੋਵੇ, ਉਹ ਨੰਬਰ ਥੱਲੜੀ ਪੌੜੀ ਤੇ ਤਾਂ ਖੜਾ ਹੈ, ਪਰ ਅਮਨ ਭਗਵੰਤ ਮਾਨ ਨੂੰ ਵੀ ਚਾਹੀਦਾ, ਔਰ ਉਹ ਕੀਤਾ ਵੀ ਹੋਇਆ ਕਿ ਪੰਜੇ ਸੱਤੇ ਡੰਡੇ ਖਾਲੀ ਰਹਿਣ, ਥੱਲੇ ਖੜਾ ਰਵੇ, ਦੂਜੀ ਪੌੜੀ ਤੇ ਬੰਦਾ ਨਹੀਂ ਹੋਣਾ ਚਾਹੀਦਾ। ਉਹ ਅਗਲੇ ਵੀ ਉਹ ਕੰਮ ਕਰਦੇ ਆ। ਸੋ ਇਹ ਤਾਂ ਅੰਦਰਲੀ ਜਿਹੜੀ ਜੰਗ ਹੈ ਆਪਾਂ ਵੇਖਿਆ ਹੀ ਹੈ। ਸੀਐਮ ਦੀ ਕੋਠੀ 'ਚ ਤੁਹਾਨੂੰ ਗੱਡੀ ਨਾ ਵਾੜ ਜਾਣਦੇ ਨਹੀਂ, ਇਹ ਸਾਰਾ ਕੁਝ ਪਤਾ ਹੀ ਲੱਗਦਾ। ਰਾਈਟ, I think ਉਹਦੇ 'ਚ ਭਗਵੰਤ ਮਾਨ ਦਾ ਹੱਥ ਨਹੀਂ, ਜੋ ਸਾਨੂੰ ਪਤਾ ਲੱਗਿਆ ਉਹ ਦਿੱਲੀ ਵਾਲਿਆਂ ਦਾ ਹੱਥ ਸੀ। ਦਿੱਲੀ ਵਾਲਿਆਂ ਨੇ ਅਮਨ ਅਰੋੜਾ ਨੂੰ ਸ਼ਾਇਦ ਉਹਦੀ ਜਗ੍ਹਾ ਵਿਖਾਈ ਸੀ, ਔਰ ਸ਼ਾਇਦ ਪਤਾ ਨਹੀਂ ਕਿੰਨਾ ਠੀਕ ਹੈ, ਸੁਣਦੇ ਆ ਜੋ ਕਿਸੇ ਵੇਲੇ ਪੋਲਿਟਿਕਸ ਦੇ ਗਲੇਰਿਆਂ 'ਚ ਸੁਣਦਾ ਕਿ ਦਿੱਲੀ ਦੇ ਕਿਸੇ ਵੱਡੇ ਲੀਡਰਾਂ ਨੇ ਕਿਹਾ ਵੀ ਕਿਸੇ ਹੋਰ ਪਾਰਟੀ 'ਚ ਜਾਣਾ ਹੋਵੇ ਅਮਨ ਅਰੋੜਾ ਦੱਸ ਦੀ।
ਕਿਹੜੀ ਪਾਰਟੀ 'ਚ ਜਾਣ ਦੇ ਚਰਚੇ ਸੀ?
ਇਹ ਨਹੀਂ ਪਤਾ, ਪਹਿਲਾਂ ਵੀ ਬਦਲੀਆਂ ਪਾਰਟੀਆਂ, ਇਹ ਕਿਹੜਾ ਕੋਈ ਨਵੀਂ ਗੱਲ ਹੈ। ਇਹ ਬੰਦੇ ਜਿਹੜੇ ਅਪਰਚੁਨਿਸਟ ਹੁੰਦੇ ਆ, ਵੇਖਦੇ ਆ ਹੁਣ ਇੱਧਰ ਸਾਰਾ ਹਿਸਾਬ ਕਿਤਾਬ ਹੋ ਗਿਆ, ਆਸੇ-ਪਾਸੇ ਵੇਖਦੇ ਆ।
ਦੀਪਾ ਜੀ, ਪੁਰਾਣੇ ਸਿਆਸੀ ਖਿਡਾਰੀ ਹੋ, ਤੁਹਾਨੂੰ ਤੁਸੀਂ ਤੁਹਾਡੇ ਰਿਸ਼ਤੇਦਾਰ ਵੀ ਨੇ, ਇੰਨਾ ਕੁ ਤਾਂ ਪਤਾ ਹੁੰਦਾ ਕਿ ਅਮਨ ਅਰੋੜੇ ਦਾ ਹੁਣ ਕਿਹੜੇ ਪਾਸੇ ਜਾਣਾ ਤੈਅ ਹੋ ਰਿਹਾ।
ਹੁਣ ਇੰਨਾ ਕੁ ਅੰਦਾਜ਼ਾ ਤੁਸੀਂ ਵੀ ਲਾ ਲਓਗੇ ਵੀ ਕਿਹੜੀ ਪਾਰਟੀ ਕੋਈ ਖਾਲੀ ਬੈਠੀ ਹੈ। ਕੁਛ ਨਾ ਕੁਛ ਬੰਦਾ ਸੱਜੇ ਖੱਬੇ ਵੇਖਦਾ। ਔਰ ਇਹ ਗੱਲ ਹੁੰਦੀ ਨਹੀਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਵੀ ਗੱਲਾਂ, ਤੁਸੀਂ ਜੇ ਕਾਂਗਰਸ ਦੇ ਲੀਡਰਸ ਨਾਲ, ਸੀਨੀਅਰਸ ਨਾਲ ਗੱਲ ਕਰੋਗੇ ਨਾ, ਤੁਹਾਨੂੰ ਪਤਾ ਹੋਊ ਕਿ ਅੱਟੀ ਸੱਟੀ ਕਾਂਗਰਸ ਨਾਲ ਲਾਈ ਬੈਠਾ ਸੀ ਅਮਨ ਅਰੋੜਾ।
ਹੂੰ
ਇਹ ਤਾਂ ਤੁਸੀਂ ਜਿਹੜੀਆਂ ਟਿਕਟਾਂ ਉਹਨਾਂ ਨੇ ਜਿਹੜੇ ਦਸ ਬਾਰ ਕੋਈ ਮੈਡਮ ਰੂਬੀ ਚਲੇ ਗਏ ਸੀ, ਦੋ ਤਿੰਨ ਐਮਐਲਏ ਹੋਰ ਚਲੇ ਗਏ ਸੀ, ਫਿਰ ਆਮ ਆਦਮੀ ਪਾਰਟੀ ਨੇ ਸੋਚਿਆ ਵੀ ਜਿਹੜੇ ਬਚੇ ਆ ਉਹਨਾਂ ਨੂੰ ਟਿਕਟਾਂ ਦੇ ਦਿਓ।
ਹੂੰ
ਉਹਨਾਂ ਨੇ ਇੱਕਦਮ ਇਹਨਾਂ ਦੀ ਲਿਸਟ ਅਨਾਉਂਸ ਕਰਕੇ ਇਹਨਾਂ ਨੂੰ ਬੰਨ੍ਹ ਲਿਆ। ਅਦਰਵਾਈਜ਼ ਇਹ ਅੱਟੀ ਸੱਟੀ ਲਾਈ ਬੈਠੇ ਸੀ। ਇਹ ਤਾਂ ਕੁਦਰਤੀ ਕੁਝ ਦਿਨਾਂ 'ਚ ਇਹਨਾਂ ਦਾ ਮਾਹੌਲ ਬਣ ਗਿਆ ਜਾਂ ਕਾਂਗਰਸ ਦਾ ਮਾਹੌਲ ਖਰਾਬ ਹੋ ਗਿਆ, ਨਵਜੋਤ ਸਿੱਧੂ ਵਰਸਿਸ ਇਹ ਉਹ ਕਰਕੇ ਨਾ ਮਾਹੌਲ ਖਰਾਬ ਹੋਇਆ, ਇਹਨਾਂ ਨੇ ਕੈਂਡੀਡੇਟ ਅਨਾਉਂਸ ਕਰਤਾ ਭਗਵੰਤ ਮਾਨ ਨੂੰ, ਇੱਕ ਹਵਾ ਚੱਲ ਪਈ। ਉਸ ਤੋਂ ਬਾਅਦ ਉਹ ਕੁਦਰਤੀ ਪੈਰ ਥੱਲੇ ਬਟੇਰਾ ਆ ਗਿਆ। ਅਦਰਵਾਈਜ਼ ਇਹ ਗੱਲਾਂ ਆਉਂਦੀਆਂ ਕਿ ਇਹ ਤਾਂ ਕਾਂਗਰਸ ਨਾਲ ਅੱਟੀ ਸੱਟੀ ਲਾਈ ਬੈਠਾ ਸੀ ਅਮਨ ਅਰੋੜਾ ਕਿ ਮੈਂ ਨਹੀਂ ਜੀ ਤਿੰਨ ਚਾਰ ਹੋਰ ਪੰਜ ਐਮਐਲਏ ਲੈ ਕੇ ਚੱਲ ਆਊਂਗਾ, ਮੈਨੂੰ ਮੰਤਰੀ ਬਣਾਇਆ ਜੇ, ਕੁਛ ਕਰਿਆ ਜੇ। ਇਹ ਤਾਂ ਉਹਨਾਂ ਨੇ ਟਿਕਟ ਦਿੱਤੀ, ਬੰਨੇ ਗਏ, ਉਸ ਤੋਂ ਬਾਅਦ ਹਵਾ ਚੱਲ ਪਈ, ਪਚੱਤਰ ਹਜ਼ਾਰ ਤੇ ਮੇਰਾ ਸਾਲਾ ਜਿੱਤ ਗਿਆ।